ਓਵਰ ਥਿੰਕਿੰਗ ਦਾ ਨੈਗੇਟਿਵ ਥਾਟਾਂ ਨਾਲ ਕਿੱਥੇ ਜ਼ਿਆਦਾ ਸੰਬੰਧ ਆ? ਓਵਰ ਥਿੰਕਿੰਗ ਪਹਿਲਾਂ ਸੁਣ ਲਓ ਕੀ ਹੁੰਦੀ ਆ। ਉਹ ਬਾਰ-ਬਾਰ ਇੱਕੇ ਥਾਟ ਨੂੰ ਲਪੇਟੀ ਜਾਣਾ, ਇੱਕੇ ਚੀਜ਼ ਫੜੀ ਰੱਖਣੀ, ਪਾਸਟ ਐਕਸਪੀਰੀਅੰਸ ਫੜੀ ਰੱਖਣੇ। ਨਿਊਰੋ ਸਾਇੰਸ ਦੇ ਮੁਤਾਬਕ ਕਿ ਜਦੋਂ ਤੁਸੀਂ ਇੱਕੇ ਚੀਜ਼ ਨੂੰ ਫੜੀ ਰੱਖਦੇ ਹੋ, ਚਾਹੇ ਤੁਸੀਂ ਰਾਤ ਨੂੰ ਪਏ ਸੋਚੀ ਜਾਂਦੇ ਹੋ ਜਾਂ ਤੁਸੀਂ ਕੋਈ ਚੀਜ਼ ਨੂੰ ਜ਼ਿੰਦਗੀ ਦੇ ਚ ਲਮਕਾਈਏ ਰੱਖਦੇ ਹੋ, ਉਦੋਂ ਤੁਹਾਡੇ ਦਿਮਾਗ ਦਾ part prefrontal cortex always active ਰਹਿੰਦਾ। ਜਦੋਂ ਉਹ ਐਕਟਿਵ ਰਹਿੰਦਾ ਤਾਂ ਉਹਦੇ ਨਾਲ ਡਿਪਰੈਸ਼ਨ ਵੱਧਦੀ ਆ, ਉਹਦੇ ਨਾਲ ਐਂਗਜ਼ਾਇਟੀ ਵੱਧਦੀ ਆ, ਉਹਦੇ ਨਾਲ ਤੁਹਾਡੀ ਬ੍ਰੇਨ ਦੀ ਐਨਰਜੀ ਘਟਦੀ ਆ। ਹੁਣ ਪ੍ਰੀ ਫਰੰਟਲ ਕੋਰਟੈਕਸ ਕੀ ਆ? ਇਹ ਸੀਈਓ ਆ ਬ੍ਰੇਨ ਦਾ, ਜਿਵੇਂ ਆਪਾਂ ਕਹਿੰਦੇ ਕਿਸੇ ਕੰਪਨੀ ਦਾ ਸੀਈਓ ਆ। ਹੁਣ ਕੰਪਨੀ ਕਿਹੜੀ ਆ? ਅਮਿਗਡਾਲਾ। ਸੋ ਉਹਦਾ ਕੰਮ ਹੁੰਦਾ ਥ੍ਰੈਟ ਡਿਟੈਕਟ ਕਰਨੇ। ਇਹ ਇੱਕ ਹਿਊਮਨ ਐਵੋਲੂਸ਼ਨ ਦਾ ਪਾਰਟ ਆ, ਕਿਉਂਕਿ ਅੱਜ ਵੀ ਜੇ ਤੁਸੀਂ ਗੱਡੀ 'ਚ ਜਾਂਦੇ ਹੋ ਤਾਂ ਆਲ ਦਾ ਟਾਈਮ ਤੁਹਾਡਾ ਦਿਮਾਗ ਇਹ ਸੋਚਦਾ ਰਹਿੰਦਾ ਕਿ ਮੇਰੀ ਗੱਡੀ ਕਿਤੇ ਵੱਜੇ ਨਾ। ਉਹ ਹਰ ਇੱਕ ਟਾਈਮ ਥ੍ਰੈਟ 'ਚ ਹੁੰਦਾ। ਇਹਦੀ ਐਗਜ਼ਾਮਪਲ ਤੁਸੀਂ ਸਮਝ ਲਓ ਵੀ ਜਿਵੇਂ ਇੱਕ ਬਿੱਲੀ ਜਦੋਂ ਬਾਹਰ ਨਿਕਲਦੀ ਆ ਤਾਂ ਉਹਨੂੰ ਆਲਵੇਜ਼ ਇੱਕ ਕੁੱਤੇ ਦਾ ਥ੍ਰੈਟ ਹੁੰਦਾ। ਉਹ ਦੇਖਦੀ ਐ ਜਾਂਦੀ ਹੁੰਦੀ ਆ, ਅਗਲਾ ਕਹਿੰਦਾ ਬਿੱਲੀ ਮਾਂ ਦੇਖਦਾ, ਉਹ ਕਦੇ ਵੀ ਉਹਦੇ ਤੇ ਅਟੈਕ ਕਰ ਸਕਦਾ। ਜਦੋਂ ਤੁਹਾਡਾ ਅਮਿਗਡਾਲਾ ਕੋਈ ਫੀਅਰ ਜਾਂ ਸਟ੍ਰੈਸ ਸਿਗਨਲ ਭੇਜ ਦਿੰਦਾ ਤਾਂ ਪ੍ਰੀ ਫਰੰਟਲ ਕੋਰਟੈਕਸ ਉਹਨੂੰ ਬੈਲੈਂਸ ਕਰਦਾ, ਉਹਦੇ ਤੇ ਡਿਸੀਜਨ ਮੇਕ ਕਰਦਾ ਕਿ ਮੈਂ ਅੱਗੇ ਕਿਵੇਂ ਕਰਨਾ। ਹੁਣ ਜੇ ਉਧਰੋਂ ਕੰਟੀਨਿਊਸਲੀ ਡਰ ਆਈ ਗਿਆ ਤਾਂ ਇਹ ਪਿੱਛੇ ਉਹਦੇ ਤੇ ਡਿਸੀਜਨ ਓਵਰ ਥਿੰਕਿੰਗ ਕਰੀ ਜਾ ਰਿਹਾ, ਉਨੇ ਹੀ ਇਹਨੂੰ ਪਿੱਛੋਂ ਸੋਚੀ ਜਾਣਾ ਉਹਦੇ ਤੇ। ਸੋ ਇਹ ਇੱਕ ਕਾਰਨ ਬਣਦਾ ਨੈਗੇਟਿਵ ਥਾਟ, ਓਵਰ ਥਿੰਕਿੰਗ, ਕਿ ਘੁੰਮੀ ਜਾਂਦੇ ਨੇ ਉੱਥੇ ਹੀ। ਇਹ ਪ੍ਰੋਬਲਮ ਤੋਂ ਤੁਸੀਂ ਕੰਪਲੀਟਲੀ ਬਾਹਰ ਨਿਕਲ ਸਕਦੇ ਹੋ।